ਨਾ ਕਿਸੇ ਤਾਰ ਦੇ ਨਾਲ ਟੱਚ ਆ ਤੇ ਨਾ ਕਿਸੇ ਉਹਦੇ ਨਾਲ ਟੱਚ ਆ। ਤੁਹਾਨੂੰ ਮੈਂ ਥੋੜ੍ਹਾ ਜਿਹਾ ਉਹ ਕਰਕੇ ਦਿਖਾ ਦਿੰਦਾ। ਔਰ ਇਹਦੇ ਉੱਤੇ ਹੱਥ ਕਰ ਰਿਹਾ, ਦੇਖੋ, ਹੱਥ ਕਰ ਰਿਹਾ ਤੇ ਆਹ ਚੱਲ ਰਿਹਾ ਤੇ ਆਹ ਦੇਖੋ, ਇਹ ਕਰ ਰਿਹਾ, ਇਹਦੇ ਤੇ ਹੱਥ ਕਰ ਦਿੱਤਾ, ਬੰਦ ਹੋ ਗਿਆ। ਹੱਥ ਹਟਾ ਦਿੱਤਾ, ਚੱਲ ਪਿਆ। ਹੱਥ ਕਰ ਦਿੱਤਾ, ਬੰਦ ਹੋ ਗਿਆ। ਇਹ ਅਸਲ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਇੱਧਰ ਦਿਖਾਇਓ ਜੀ ਮਾੜੀ ਜਿਹੀ, ਹਾਈ ਵੋਲਟੇਜ 220 ਚ ਆ ਰਹੀ ਆ। ਸਾਨੂੰ ਇਹ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਅਸੀਂ ਕਿਤੇ ਵੀ ਕੰਮ ਕਰੀਏ ਤਾਂ ਘੱਟੋ ਘੱਟ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਏ। ਔਰ ਇੱਥੇ ਕੋਈ ਹਾਈ ਵੋਲਟੇਜ ਜਿਹੜੀ ਲਾਈਨ ਆ, ਉਹਦੇ ਤੇ ਕੰਮ ਨਹੀਂ ਕਰਨਾ ਅਸੀਂ।
ਅਸੀਂ ਕੇਬਲ ਦੇ ਜੰਪਰ ਜੋੜਨ ਲਈ ਚੜ੍ਹੇ ਸੀਗੇ, ਤਾਂ ਜਦੋਂ ਮੈਂ ਚੈੱਕ ਕੀਤਾ ਉੱਪਰ ਜਾ ਕੇ ਕਿ ਇੱਥੇ ਕੋਈ ਫੇਜ਼ तो नहीं आ ਰਿਹਾ, ਕੋਈ ਕਰੰਟ तो नहीं ਆ ਰਿਹਾ, तो ऊपर ਜਾ ਕੇ ਦੇਖਿਆ ਤਾਂ 220 ਵੋਲਟੇਜ ਆ ਰਿਹਾ ਹੈ।
ਸ਼ਾਇਦ ਤੁਹਾਨੂੰ ਦਿਖੇਗੀ ਹੋਵੇ 220 ਵੋਲਟ, ਪੂਰੀ 220 ਵੋਲਟ ਇਹਦੇ ਵਿੱਚ ਆ ਰਹੀ ਆ, ਪੂਰੀ 220 ਵੋਲਟ। ਇਹ ਤਿੰਨਾਂ ਫੇਜ਼ਾਂ ਦੇ ਵਿੱਚ ਤੁਹਾਨੂੰ ਦਿਖਾ ਦਿੱਤਾ। ਔਰ ਕਿਤੇ ਨਾ ਕਿਤੇ ਥੋੜ੍ਹਾ ਬਹੁਤਾ ਅਸਰ ਜਿਹੜਾ ਉੱਪਰ ਆ, ਇਸ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇਸ ਦੇ ਵਿੱਚ ਵੀ 220 ਵੋਲਟ ਨਾਲੇ ਦੇਖ ਲਓ ਕਿੱਥੇ ਆ ਇਹ। ਇਸ ਦੇ ਵਿੱਚ ਵੀ 220 ਵੋਲਟ ਆ ਜਿਹੜੀ, ਉਹ ਤੁਹਾਨੂੰ ਬੜੀ ਆਸਾਨੀ ਨਾਲ ਦਿਖ ਜਾਣੀ ਆ। ਤੇ ਆਹ ਲਗਾ ਦਿੱਤਾ, ਆਹ ਹਟਾ ਦਿੱਤਾ, ਲਗਾ ਦਿੱਤਾ, ਹਟਾ ਦਿੱਤਾ, ਲਗਾ ਦਿੱਤਾ ਤੇ ਹਟਾ ਦਿੱਤਾ। ਐਸੇ ਤਰ੍ਹਾਂ ਇੱਧਰ 25 ਫੁੱਟ ਦੇ ਉੱਤੇ ਜਾ ਕੇ ਇਹ ਜਿਹੜੀ ਆ 220 ਵੋਲਟ ਆ ਜਿਹੜੀ ਤਾਰ ਦੇ ਵਿੱਚ ਦੂਸਰੀ ਜਗ੍ਹਾ ਫ੍ਰਿਕਸ਼ਨ ਦੇ ਨਾਲ ਜਿਹੜੀ ਆਪਣੇ ਆਪ ਹੀ ਪੈਦਾ ਹੁੰਦੀ ਆ। ਚੱਲਦਾ ਇਹ ਦੇਖ ਲਓ, ਮੈਂ ਹੁਣ ਲਾਈਨ ਤੋਂ ਦੂਰ ਹਟ ਗਿਆ ਕਿਉਂਕਿ ਇਸ ਵਕਤ ਜਿਹੜਾ ਪੁਆਇੰਟ ਆ ਇਹ ਮੇਰਾ ਬਿਲਕੁਲ ਲਾਈਨ ਦਾ। ਹੁਣ ਇੱਕ ਕਰਮ ਹੋ ਗਈ, ਦੋ ਕਰਮ ਹੋ ਗਈ, ਤਿੰਨ ਕਰਮ ਹੋ ਗਈ, ਚਾਰ ਕਰਮ ਹੋ ਗਈ, ਪੰਜ ਕਰਮ ਹੋ ਗਈ, ਛੇ ਕਰਮ ਹੋ ਗਈ, ਸੱਤ ਕਰਮ ਹੋ ਗਈ ਤੇ ਅੱਠ ਕਰਮ ਹੋ ਗਈ, ਨੌ ਕਰਮ ਹੋ ਗਈ, 10 ਕਰਮ ਹੋ ਗਈ। 10 ਕਰਮ ਮਤਲਬ ਕਿ 50 ਫੁੱਟ ਦੂਰ ਜਾ ਕੇ ਜਿਹੜਾ ਇੰਡੀਕੇਸ਼ਨ ਆ ਇਹ ਇਸ ਪੁਆਇੰਟ ਤੇ ਜਾ ਕੇ ਇਹ ਬੰਦ ਹੋਇਆ। 29 ਤੇ ਲਗਭਗ 29 ਕਰਮਾਂ ਇਸ ਦੇ ਥੱਲੇ। ਇਹ ਜਿਹੜਾ ਜੰਤਰ ਆ, ਇਹ ਵੋਲਟੇਜ ਦੱਸ ਰਿਹਾ ਵੀ ਇਸ ਏਰੀਏ ਦੇ ਵਿੱਚ ਵੋਲਟੇਜ ਚੱਲ ਰਹੀ ਆ। ਸਤਿ ਸ਼੍ਰੀ ਅਕਾਲ ਜੀ। ਅੱਜ ਇੱਕ ਨਵਾਂ ਡੈਮੋ ਕਰਕੇ ਦਿਖਾਉਣ ਲੱਗਿਆ ਤੁਹਾਨੂੰ ਕਿ ਲੀਕੇਜ ਕੀ ਹੁੰਦੀ ਆ, ਬੈਕ ਜਿਹੜੀ ਕਿ ਕੰਡਕਟਰਾਂ ਦੇ ਵਿੱਚ ਆ ਜਾਂਦੀ ਆ। ਆ ਮੇਰੇ ਹੱਥ ਦੇ ਵਿੱਚ ਉਹੀ ਜੰਤਰ ਆ ਜਿਹੜਾ ਟੂੰ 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 ਕਰਦਾ ਹੁੰਦਾ ਸੀ, ਇਹਦਾ ਸਾਇਰਨ ਖਰਾਬ ਹੋ ਗਿਆ, ਪਰ ਤੁਸੀਂ ਦੇਖ ਸਕਦੇ ਹੋ ਕਿ ਇੰਡੀਕੇਸ਼ਨ ਚੱਲ ਰਿਹਾ, ਇੰਡੀਕੇਸ਼ਨ ਚੱਲ ਰਿਹਾ ਔਰ ਹਵਾ ਦੇ ਵਿੱਚ ਆ ਇਹ, ਨਾ ਕਿਸੇ ਤਾਰ ਦੇ ਨਾਲ ਟੱਚ ਆ ਤੇ ਨਾ ਕਿਸੇ ਉਹਦੇ ਨਾਲ ਟੱਚ ਆ। ਤੁਹਾਨੂੰ ਮੈਂ ਥੋੜ੍ਹਾ ਜਿਹਾ ਉਹ ਕਰਕੇ ਦਿਖਾ ਦਿੰਦਾ। ਔਰ ਇਹਦੇ ਉੱਤੇ ਹੱਥ ਕਰ ਰਿਹਾ, ਦੇਖੋ, ਹੱਥ ਕਰ ਰਿਹਾ ਤੇ ਆਹ ਚੱਲ ਰਿਹਾ। ਤੇ ਆ ਦੇਖੋ, ਇਹ ਕਰ ਰਿਹਾ, ਇਹਦੇ ਤੇ ਹੱਥ ਕਰ ਦਿੱਤਾ, ਬੰਦ ਹੋ ਗਿਆ। ਹੱਥ ਹਟਾ ਦਿੱਤਾ, ਚੱਲ ਪਿਆ। ਹੱਥ ਕਰ ਦਿੱਤਾ, ਬੰਦ ਹੋ ਗਿਆ। ਇਹ ਚੀਜ਼ ਕੀ ਦਿਖਾ ਰਿਹਾ ਮੈਂ? ਇਹ ਅਸਲ ਵਿੱਚ ਤੁਹਾਨੂੰ ਦਿਖਾ ਰਿਹਾ ਵੀ ਇੱਧਰ ਦਿਖਾਇਓ ਜੀ ਮਾੜੀ ਜਿਹੀ, ਹਾਈ ਵੋਲਟੇਜ 220 ਜਾ ਰਹੀ ਆ। ਇਹ 220 ਦਾ ਅਸਰ ਆ ਸਾਰਾ, 220 ਵੋਲਟ, ਜਿਸ ਨੂੰ ਇੰਡਕਸ਼ਨ ਕਹਿ ਦਿੰਦੇ ਆਪਾਂ, ਵੀ ਉਹ ਲੀਕੇਜ ਜਿਹੜੀ ਆਉਂਦੀ ਆ। ਇਸ ਕਰਕੇ ਸਾਨੂੰ ਇਹ ਹਮੇਸ਼ਾ ਧਿਆਨ ਦੇ ਵਿੱਚ ਰੱਖਣਾ ਚਾਹੀਦਾ, ਅਸੀਂ ਕਿਤੇ ਵੀ ਕੰਮ ਕਰੀਏ ਤਾਂ ਘੱਟੋ ਘੱਟ ਇਹਨਾਂ ਚੀਜ਼ਾਂ ਦਾ ਧਿਆਨ ਰੱਖੀਏ। ਔਰ ਇੱਥੇ ਕੋਈ ਹਾਈ ਵੋਲਟੇਜ ਜਿਹੜੀ ਲਾਈਨ ਆ, ਉਹਦੇ ਤੇ ਕੰਮ ਨਹੀਂ ਕਰਨਾ ਅਸੀਂ। ਅਸੀਂ ਲੋ ਵੋਲਟੇਜ ਤੇ ਕੰਮ ਕਰਨਾ। ਜਿਵੇਂ ਮੇਰੇ ਨਾਲ ਕੇਸ਼ਵ ਆ, CHB ਕੰਮ ਆ ਇਹ, ਇਹ ਮੇਰੇ ਨਾਲ ਆਏ ਸੀ ਤੇ ਇਹ ਤੁਸੀਂ ਅਜੇ ਵੀ ਦੇਖ ਰਹੇ ਹੋ, ਇਹਦਾ ਚੱਲ ਰਿਹਾ। ਔਰ ਕੇਸ਼ਵ ਨੂੰ ਉੱਪਰ ਭੇਜਿਆ ਤੇ ਮੈਂ ਇਹਨੂੰ ਕਿਹਾ ਵੀ ਜਿਵੇਂ ਆਹ ਜੰਤਰ ਨਾਲ ਅਸੀਂ ਹਮੇਸ਼ਾ ਚੈੱਕ ਕਰਦੇ ਹਾਂ, ਮੈਂ ਇਹਨੂੰ ਕਿਹਾ ਵੀ ਇੱਕ ਵਾਰੀ ਚੈੱਕ ਕਰ ਲਾ।
ਸਾਡੇ ਨਾਲ ਵੀ ਦੇਖੋ ਇਹ
ਔਰ ਕੇਸ਼ਵ ਦੇ ਕੋਲ ਵੀ ਹੈਗਾ ਇਹ।
ਠੀਕ ਹੈ।
ਤੇ ਕੇਸ਼ਵ, ਹੋਇਆ ਕੀ ਸੀ?
ਹੋਇਆ ਇਹ ਸੀ, ਅਸੀਂ ਕੇਬਲ ਦੇ ਜੰਪਰ ਜੋੜਨ ਲਈ ਚੜ੍ਹੇ ਸੀਗੇ, ਤਾਂ ਜਦੋਂ ਮੈਂ ਚੈੱਕ ਕੀਤਾ ਉੱਪਰ ਜਾ ਕੇ ਕਿ ਇੱਥੇ ਕੋਈ ਫੇਸ ਤੋਂ ਨਹੀਂ ਆ ਰਿਹਾ, ਕੋਈ ਕਰੰਟ ਤੋਂ ਨਹੀਂ ਆ ਰਿਹਾ, तो ऊपर जाके ਦੇਖਿਆ ਤਾਂ 220 ਵੋਲਟੇਜ ਆ ਰਿਹਾ ਹੈ। ਭਰਾ ਨੇ ਦੱਸਿਆ ਕਿ ਉਧਰ ਪਿੱਛੇ ਗ੍ਰਿਪ ਵੀ ਕੱਢੇ ਹੋਏ ਹੈ, ਸਾਰਾ ਕੁਝ ਤਾਰ ਪਿੱਛੇ ਖੋਲ੍ਹੇ ਹੋਏ ਸਾਰਾ, ਲੇਕਿਨ ਫਿਰ ਵੀ ਇੱਥੇ 220 ਵੋਲਟੇਜ ਆਂਦਾ ਪਿਆ।
ਦੂਜੀ ਗੱਲ ਆ, ਹਰੀ ਇੱਧਰ ਆਇਓ ਇੱਕ ਮਿੰਟ। ਹਰੀ ਅਕਸਰ CI ਕੰਪਨੀਆਂ, ਜਿਹੜੀ ਠੇਕੇਦਾਰ ਕੰਪਨੀ, ਉਹਨਾਂ ਦੇ ਵਿੱਚ ਕੰਮ ਕਰਦਾ, ਪਰ ਇੱਥੇ ਖੇਤ ਦੇ ਵਿੱਚ ਇਹ ਝੋਨੇ ਦਾ ਇਹਨੇ ਲਾਉਣਾ ਸੀ। ਤੇ ਇਹਨੇ ਵੈਸੇ ਦੱਸਿਆ, ਕਹਿੰਦਾ ਸ਼ੰਟ ਕਪੈਸਿਟਰ ਲੱਗੇ ਨੇ ਵੀ ਉਹਦੀ ਵੀ ਨਾ ਹੋਵੇ, ਪਰ ਇਹ ਕਿਉਂਕਿ ਕੰਮ ਆ, ਇਸ ਨੂੰ ਪਤਾ ਵੀ ਲੀਕੇਜ ਆਉਂਦੀ ਹੈ, ਇਸ ਨੇ ਕਹਿ ਵੀ ਦਿੱਤਾ ਸੀ ਵੀ 220 ਦੀ ਵਾਪਸ ਆਉਂਦੀ ਹੋਊਗੀ। ਅਸੀਂ ਕਿਹਾ ਜੇ ਇਦਾਂ ਦੀ ਗੱਲ ਆ ਤੇ ਸਾਨੂੰ ਇੱਕ ਵਧੀਆ ਚੀਜ਼ ਮਿਲੀ ਆ, ਅਸੀਂ ਲੋਕਾਂ ਨੂੰ ਕਰਕੇ ਵੀ ਦਿਖਾਵਾਂਗੇ। ਹੁਣ ਕੇਸ਼ਵ ਨੂੰ ਮੈਂ ਕਹਾਂਗਾ ਕਿ ਫੋਨ ਫੜ ਲਵੇ, ਅਸੀਂ ਉੱਪਰ ਜਾ ਕੇ ਵੀ ਦਿਖਾ ਦਿੰਦੇ ਆ ਕਿ ਇੱਕ ਤਾਂ ਸਿੱਧਾ ਆਹ ਦੇਖ ਰਹੇ ਹੋ ਕਿ ਉੱਪਰ ਹੱਥ ਕੀਤਾ, ਕੋਈ ਇੰਡੀਕੇਸ਼ਨ ਨਹੀਂ, ਹੱਥ ਚੱਕਤਾ ਆ ਗਈ, ਹੱਥ ਕੀਤਾ ਉੱਪਰ ਕੋਈ ਇੰਡੀਕੇਸ਼ਨ ਨਹੀਂ ਤੇ ਹੱਥ ਚੱਕਤਾ ਆ ਗਈ। ਨਹੀਂ ਤਾਂ ਇਹ ਸਾਇਰਨ ਦੀ ਆਵਾਜ਼, ਜਿਵੇਂ ਅਸੀਂ ਤੁਹਾਨੂੰ ਪਿਛਲੀ ਵੀਡੀਓ ਦਿਖਾਈ ਸੀ, ਇਦਾਂ ਆਵਾਜ਼ ਆਉਂਦੀ ਹੈ ਇਹਦੇ ਵਿੱਚੋਂ। ਸੋ ਇਹ ਜੰਤਰ ਬੜਾ ਕੰਮ ਦਾ ਇਹ, ਤੇ ਜੇ ਇਹਦੇ ਵਿੱਚ ਹੁਣ ਸਾਇਰਨ ਲੱਗਿਆ ਹੁੰਦਾ ਤਾਂ ਇਹਨੇ ਬੜੀ ਉੱਚੀ ਆਵਾਜ਼ ਕਰਨੀ ਸੀ ਇਸ ਜਗ੍ਹਾ ਦੇ ਉੱਤੇ। ਜਦੋਂ ਅਸੀਂ ਆਏ ਸੀ, ਇਹਨੇ ਉਦੋਂ ਹੀ ਦੱਸ ਦੇਣਾ ਸੀ ਵੀ ਇੱਥੇ ਗੜਬੜ ਆ, ਆਪਣੇ ਆਪ ਨੂੰ ਸੁਰੱਖਿਅਤ ਰੱਖੋ। ਹੁਣ ਉੱਪਰ ਜੰਪਰ ਲਾਉਣੇ ਨੇ ਤੇ ਪਹਿਲਾਂ ਅਸੀਂ ਜੰਪਰ ਤਾਂ ਆਪੇ ਲਾ ਦਾਂਗੇ, ਪਰ ਅਸੀਂ ਪਹਿਲਾਂ ਦਿਖਾ ਦੇਵਾਂ ਮੈਂ ਤੁਹਾਨੂੰ, ਕਿਉਂਕਿ ਕੇਸ਼ਵ ਜੰਪਰ ਲਗਾ ਦੇਗਾ, ਮੈਂ ਤੁਹਾਨੂੰ ਦਿਖਾ ਦੇਵਾਂ। ਕੇਸ਼ਵ, ਹੁਣ ਕੈਮਰਾ ਜਿਹੜਾ, ਮੋਬਾਈਲ ਨੂੰ ਤੁਸੀਂ ਫੜ ਲਓ, ਕੈਮਰਾ ਮੋਬਾਈਲ ਨੂੰ ਤੁਸੀਂ ਫੜ ਲਓ ਤੇ ਮੈਂ ਉੱਪਰ ਜਾ ਕੇ ਵੋਲਟੇਜ ਦਿਖਾ ਦਿੰਦਾ ਵੀ ਕਿੰਨੀ ਵੋਲਟੇਜ ਆ ਰਹੀ ਹੈ। ਮੇਰੇ ਨਾਲ ਹੀ ਪੌੜੀ ਤੇ ਆ ਜਾਓ ਜੀ ਕੇਸ਼ਵ ਜੀ।
ਬੈਗ ਹੀ ਚੱਕ ਲਿਓ।
ਬਾਹਰ ਹੀ ਪਿਆ?
ਆਹੋ, ਸਕੂਟਰੀ ਤੇ ਪਿਆ।
ਉਹ ਬਾਹਰ ਸਕੂਟਰੀ ਲੈ ਜਾ, ਉਹਦੇ ਤੇ ਰੱਖ ਲਈ। ਚਾਬੀ ਵਿੱਚ ਹੀ ਆ। ਉਹ ਇਹ ਆ ਜੀ।
ਔਰ ਦੇਖੋ ਆ ਇੱਥੇ ਆਹ ਲਗਾਉਣ ਦੀ ਲੋੜ ਹੀ ਨਹੀਂ ਇਹਦੇ ਨਾਲ, ਕਿਉਂਕਿ ਅੱਗੇ ਤਾਂ ਆਪਾਂ ਇਦਾਂ ਚੈੱਕ ਕਰਦੇ ਹੁੰਦੇ ਆ, ਅੱਜ ਇਹ ਵੈਸੇ ਹੀ ਚੱਲੀ ਜਾ ਰਿਹਾ। ਹੁਣ ਮੈਂ ਕੇਸ਼ਵ ਨੂੰ ਕਹਾਂਗਾ ਕਿ ਥੋੜਾ ਜਿਹਾ ਨਜ਼ਦੀਕ ਕਰਕੇ ਜਿਹੜੀ ਹੈਗੀ ਆ ਇਹ ਆਹ ਦਿਖਾ ਦਿੱਤੀ ਹੈ ਵੀ ਇੱਥੋਂ ਦਿਖ ਜਾਏਗਾ ਚੰਗੀ ਤਰ੍ਹਾਂ। ਮੈਂ ਦਿਖਾ ਦੇਣਾ, ਇੱਕ ਮਿੰਟ ਛੱਡ ਦਿਓ ਫੋਨ ਨੂੰ। ਤੇ ਸ਼ਾਇਦ ਤੁਹਾਨੂੰ ਦਿਖੇਗੀ ਉਹ ਵੀ 220 ਵੋਲਟ, ਪੂਰੀ 220 ਵੋਲਟ ਇਹਦੇ ਵਿੱਚ ਆ ਰਹੀ ਆ, ਪੂਰੀ 220 ਵੋਲਟ। ਔਰ ਇਸ ਫੇਜ਼ ਦੇ ਵਿੱਚ ਵੀ ਦਿਖਾ ਦਿੰਨੇ ਆ ਕਿ ਪੂਰੀ 220 ਵੋਲਟ ਆ ਰਹੀ ਆ। ਇਹ ਫੇਜ਼ਾਂ ਦੇ ਵਿੱਚ ਪੂਰੀ 220 ਵੋਲਟ ਬੜੇ ਆਰਾਮ ਨਾਲ ਆ ਰਹੀ ਆ। ਔਰ ਇਸ ਤੀਜੇ ਫੇਜ਼ ਦੇ ਵਿੱਚ ਵੀ ਦਿਖਾ ਦਿੰਨੇ ਆ ਕਿ ਪੂਰੀ ਜਿਹੜੀ 220 ਵੋਲਟ ਆ, ਕਿਉਂਕਿ ਮੈਨੂੰ ਇੱਥੋਂ ਪ੍ਰੋਪਰ ਨਹੀਂ ਦਿਖ ਰਿਹਾ। ਮੈਂ ਇੱਕ ਮਿੰਟ ਮੋਬਾਈਲ ਨੂੰ ਇੱਧਰ ਫੜ ਲਵਾਂ ਤੇ ਫੇਰ ਦਿਖਾਉਣਾ। ਇਹ ਆਹ ਲਗਾ ਦਿੱਤਾ, ਇਸ ਵਾਲੇ ਇੱਥੇ ਕੁਝ ਨਹੀਂ ਆ ਰਿਹਾ, ਤੇ ਆਹ ਲਗਾ ਦਿੱਤਾ, ਆਹ ਹਟਾ ਦਿੱਤਾ, ਲਗਾ ਦਿੱਤਾ, ਹਟਾ ਦਿੱਤਾ, ਲਗਾ ਦਿੱਤਾ ਤੇ ਹਟਾ ਦਿੱਤਾ। ਐਸੇ ਤਰ੍ਹਾਂ ਇੱਧਰ ਲਗਾ ਦਿੱਤਾ, ਹਟਾ ਦਿੱਤਾ, ਲਗਾ ਦਿੱਤਾ, ਹਟਾ ਦਿੱਤਾ, ਲਗਾ ਦਿੱਤਾ, ਹਟਾ ਦਿੱਤਾ। ਐਸੇ ਪ੍ਰਕਾਰ ਤੀਜੇ ਫੇਜ਼ ਦੇ ਵਿੱਚ ਲਗਾ, ਹਟਾਤਾ, ਲਗਾਤਾ, ਹਟਾਤਾ, ਲਗਾਤਾ। ਇਹ ਤਿੰਨਾਂ ਫੇਜ਼ਾਂ ਦੇ ਵਿੱਚ ਤੁਹਾਨੂੰ ਦਿਖਾ ਦਿੱਤਾ। ਔਰ ਕਿਤੇ ਨਾ ਕਿਤੇ ਥੋੜਾ ਬਹੁਤਾ ਅਸਰ ਜਿਹੜਾ ਉੱਪਰ ਆ, ਇਸ ਦੇ ਵਿੱਚ ਵੀ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਇਸ ਦੇ ਵਿੱਚ ਵੀ 220 ਵੋਲਟ, ਨਾਲੇ ਦੇਖ ਲਓ ਕਿੱਥੇ ਆ ਇਹ। ਇਸ ਦੇ ਵਿੱਚ ਵੀ 220 ਵੋਲਟ ਆ ਜਿਹੜੀ, ਉਹ ਤੁਹਾਨੂੰ ਬੜੀ ਆਸਾਨੀ ਨਾਲ ਦਿਖ ਜਾਣੀ ਆ। ਇਸ ਦੇ ਨਾਲ ਹੀ ਉੱਪਰ, ਇਸ ਦੇ ਨਾਲ ਹੀ ਉੱਪਰ ਜਿਹੜਾ, ਇਸ ਦੇ ਵਿੱਚ ਵੀ ਪੂਰਾ 220 ਵੋਲਟ, ਸਾਰਿਆਂ ਦੇ ਵਿੱਚ 220 ਵੋਲਟ ਆ ਜਿਹੜੀ ਬੜੀ ਆਸਾਨੀ ਨਾਲ ਤੁਸੀਂ ਦੇਖ ਸਕਦੇ ਹੋ। ਤੇ ਇਹ ਸੀ ਡੈਮੋ, ਜਿਹੜੀਆਂ ਕਿ ਆਹ LT ਦੀ ਤਾਰਾਂ ਨੇ, ਇਹ LT ਇਹ ਜਾ ਰਹੀ ਆ ਤੇ ਇਹ ਬਹੁਤ ਫਰਕ ਆ ਨਾਲ ਇਹਦਾ। ਆਹ ਤੁਸੀਂ ਦੇਖਦੇ ਹੋ 220 ਦੀਆਂ ਜਿਹੜੀਆਂ ਇਹ ਵਾਇਰਸ ਨੇ ਜਿਹੜੀਆਂ ਉੱਪਰ ਜਾ ਰਹੀਆਂ ਨੇ, ਜਿਸ ਨੂੰ ਇੰਡਕਸ਼ਨ ਕਹਿ ਦਿੰਦੇ ਆ ਆਪਾਂ। ਤੇ ਇਹ ਕੰਡਕਟਰਾਂ ਤੋਂ ਇਸ ਦੀ ਦੂਰੀ ਹੈ ਜਿਹੜੀ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਵੀ ਕਿੰਨੀ ਦੂਰੀ ਆ। ਇਸ ਕੰਡਕਟਰ ਤੋਂ ਜੇਕਰ ਤੁਸੀਂ ਥੱਲੇ ਨੂੰ ਦੇਖੋ ਤਾਂ ਲੱਗਦਾ ਨਹੀਂ ਕਿ ਤੁਹਾਨੂੰ ਦਿਖਦੀ ਹੋਵੇ। ਇਸ ਕੰਡਕਟਰ ਤੋਂ ਘੱਟੋ ਘੱਟ ਇਹ 25 ਫੁੱਟ ਦਾ ਫਰਕ ਹੋਊਗਾ, 25 ਫੁੱਟ ਦਾ।
ਇਸ ਕੰਡਕਟਰ ਤੋਂ ਕੇਬਲ ਦਾ 25 ਫੁੱਟ ਦਾ ਫਰਕ ਹੋਏਗਾ।
में भी आ गया क्या?
25 ਫੁੱਟ ਦੇ ਉੱਤੇ ਜਾ ਕੇ ਇਹ ਜਿਹੜੀ ਆ 220 ਵੋਲਟ ਆ, ਜਿਹੜੀ ਤਾਰ ਦੇ ਵਿੱਚ ਦੂਸਰੀ ਜਗ੍ਹਾ ਫ੍ਰਿਕਸ਼ਨ ਦੇ ਨਾਲ
ਉਹ ਤਾਂ
ਜਿਹੜੀ ਆਪਣੇ ਆਪੇ ਪੈਦਾ ਹੁੰਦੀ ਆ,
ਜੈਨ ਕਲੋਨੀ ਵਾਲੀ,
ਉਸ ਦੇ ਰਾਹੀਂ ਇਹ ਪੈਦਾ ਹੋ ਗਈ। ਤੇ ਇਹ ਦਿਖਾਉਣ ਵਾਸਤੇ, ਕਿਉਂਕਿ ਬਿਜਲੀ ਜਿਹੜੇ ਮੁਲਾਜ਼ਮ ਨੇ ਉਹ ਜੇਕਰ ਕਿਤੇ ਵੀ ਕੰਮ ਕਰਨ ਇਹੋ ਜਿਹੀਆਂ ਸਥਿਤੀਆਂ ਦੇ ਵਿੱਚ, ਉਹ ਗਲਵਜ਼ ਪਾ ਕੇ ਕੰਮ ਕਰਨ, ਕਿਉਂਕਿ ਉਚਾਈ ਤੇ ਬੰਦਾ ਕੰਮ ਕਰਦਾ, ਜੇਕਰ ਕੋਈ ਇਦਾਂ ਦੀ ਮਾਮੂਲੀ ਫ੍ਰਿਕਸ਼ਨ ਵੀ ਆਉਂਦੀ ਆ, ਕਈ ਵਾਰ ਬੰਦਾ ਦਹਿਲ ਕੇ ਹੀ ਥੱਲੇ ਡਿੱਗ ਜਾਂਦਾ ਤੇ ਥੱਲੇ ਡਿੱਗ ਕੇ ਉਹਦੇ ਸੱਟ ਲੱਗਦੀ ਆ, ਉਹ ਕਰੰਟ ਨਾਲ ਉਹਦੇ ਨਾਲ ਉਹਦੀ ਮੌਤ ਜਾਂ ਉਹ ਜ਼ਖਮੀ ਹੋਵੇ ਨਾ ਹੋਵੇ, ਪਰ ਅਜਿਹੀ ਲੀਕੇਜ ਦੇ ਕਰਕੇ ਜਿਹੜਾ ਝਟਕਾ ਲੱਗਦਾ, ਉਹਦੇ ਕਰਕੇ ਡਿੱਗਣ ਦੇ ਨਾਲ ਜ਼ਰੂਰ ਮੌਤ ਹੋ ਜਾਂਦੀ ਆ।
ਚੱਲ ਗਈ ਮੋਟਰ, ਠੀਕ ਆ।
ਸੋ ਆ ਉੱਪਰ ਤੁਹਾਨੂੰ ਫੇਰ ਦਿਖਾ ਦਵਾਂ ਕਿ ਇਹ ਜਿਹੜੀ ਲੀਕੇਜ ਆ ਪੂਰੀ ਤੁਹਾਨੂੰ ਦਿਖਾ ਦਿੱਤੀ ਆ। ਉਹ LT ਆ, ਉਹ ਕੇਬਲ ਜੁੜਨੀ ਆ ਤੇ ਕੇਸ਼ਵ CHB ਜਿਹੜਾ ਕੰਮ ਇਹਨੇ ਜੋੜਨੀ ਸੀ ਤੇ ਮੈਂ ਇਹਦੇ ਨਾਲ ਸੀ। ਤੇ ਆਹ 220 ਉੱਪਰ ਜੀ ਗੁਜ਼ਰ ਰਹੀ ਆ ਤੇ ਨੀਚੇ ਇਹ ਜਿਹੜੀ ਵਾਇਰ ਆ, 4 ਕੋਰ ਵਾਇਰ ਆ 25 ਦੀ ਐਲੂਮੀਨੀਅਮ, ਇਹ ਨੀਚੇ ਜੀ ਗੁਜ਼ਰ ਰਹੀ ਆ। ਇਹ ਬਿਲਕੁਲ ਡੈਮੋ। ਤੇ ਆਹ ਫੇਰ ਉਹੀ ਜਿਹੜਾ ਜੰਤਰ ਆ, ਇਹ ਜਿਹੜਾ ਜੰਤਰ ਆ, ਇਹਨੇ ਆਵਾਜ਼ ਕਰਨੀ ਸੀ। ਇਹਨੇ ਜੇਕਰ ਆਵਾਜ਼ ਕਰਦਾ ਤਾਂ ਇਹ ਇਸ ਨੇ ਤੁਹਾਨੂੰ ਹੋਰ ਵੀ ਦੱਸ ਦਿੰਦਾ ਵੀ ਇਹ ਜੰਤਰ ਲਗਭਗ ਕਿੰਨੀ ਦੂਰੀ ਤੋਂ ਚੱਲ ਪੈਂਦਾ। ਚੱਲਦਾ ਇਹ ਦੇਖ ਲਓ, ਮੈਂ ਹੁਣ ਲਾਈਨ ਤੋਂ ਦੂਰ ਉੱਠ ਗਿਆ ਕਿਉਂਕਿ ਇਸ ਵਕਤ ਜਿਹੜਾ ਪੁਆਇੰਟ ਆ ਇਹ ਮੇਰਾ ਬਿਲਕੁਲ ਲਾਈਨ ਦਾ। ਹੁਣ ਇੱਕ ਕਰਮ ਹੋ ਗਈ, ਦੋ ਕਰਮ ਹੋ ਗਈ, ਤਿੰਨ ਕਰਮ ਹੋ ਗਈ, ਚਾਰ ਕਰਮ ਹੋ ਗਈ, ਪੰਜ ਕਰਮ ਹੋ ਗਈ, ਛੇ ਕਰਮ ਹੋ ਗਈ, ਸੱਤ ਕਰਮ ਹੋ ਗਈ ਤੇ ਅੱਠ ਕਰਮ ਹੋ ਗਈ, ਨੌ ਕਰਮ ਹੋ ਗਈ, 10 ਕਰਮ ਹੋ ਗਈ। 10 ਕਰਮ ਮਤਲਬ ਕਿ 50 ਫੁੱਟ ਦੂਰ ਜਾ ਕੇ ਜਿਹੜਾ ਇੰਡੀਕੇਸ਼ਨ ਆ ਇਹ ਇਸ ਪੁਆਇੰਟ ਤੇ ਜਾ ਕੇ ਇਹ ਬੰਦ ਹੋਇਆ 50 ਫੁੱਟ ਤੱਕ। ਹੁਣ ਦੇਖੋ ਇੱਥੇ ਸ਼ੁਰੂ ਹੋ ਗਿਆ, ਦੁਬਾਰਾ ਆਪਾਂ ਫੇਰ ਕਰਮਾ ਮਾਪਦੇ ਹਾਂ ਤੇ ਇੱਥੇ ਬੰਦ ਹੋ ਗਿਆ। ਇੱਕ ਕਰਮ, ਦੋ ਕਰਮ, ਤਿੰਨ ਕਰਮ, ਚਾਰ ਕਰਮ, ਪੰਜ ਕਰਮ, ਛੇ ਕਰਮ, ਸੱਤ ਕਰਮ, ਅੱਠ ਕਰਮ, ਨੌ ਕਰਮ, 10 ਕਰਮ, 11 ਕਰਮ, 12 ਕਰਮ, 13 ਕਰਮ, 14 ਕਰਮ, 15, 16, 17, 18, 19, 20, 21, 22, 23, 24, 25, 26, 27, 28, 28 ਤੇ ਜਾ ਕੇ, 28 ਕਰਮਾਂ ਤੇ ਜਾ ਕੇ ਜਿਹੜੀ ਇਹ ਲਾਈਨ ਆ 29 ਤੇ ਲਗਭਗ 29 ਕਰਮਾ ਇਸ ਦੇ ਥੱਲੇ। ਇਹ ਜਿਹੜਾ ਜੰਤਰ ਆ, ਇਹ ਵੋਲਟੇਜ ਦੱਸ ਰਿਹਾ ਵੀ ਇਸ ਏਰੀਏ ਦੇ ਵਿੱਚ ਵੋਲਟੇਜ ਚੱਲ ਰਹੀ ਆ। ਇਹ ਦੇਖੋ, ਜੰਤਰ ਬੜਾ ਵਧੀਆ, ਤੇ ਪੱਕੇ ਮੁਲਾਜ਼ਮਾਂ ਨੂੰ ਤਾਂ ਕੁਝ ਵੀ ਨਹੀਂ ਮਿਲਦਾ, ਪਰ ਸੀਐਚਬੀਆਂ ਨੂੰ ਮਿਲ ਜਾਂਦੇ ਨੇ ਇਹ ਜੰਤਰ, ਤੇ ਉਹ ਜ਼ਰੂਰ ਇਹ ਲੈ ਕੇ ਰੱਖਣ ਆਪਣੇ ਜਿਹੜੀ ਕੰਪਨੀ ਆ, ਤੇ ਪੱਕੇ ਮੁਲਾਜ਼ਮ ਵੀ ਜਿੱਥੋਂ ਵੀ ਕਿਤੇ ਹੋ ਸਕਦਾ ਉਹ ਲੈਣ। ਤੇ ਇਹ ਫਿਰ ਤੁਹਾਨੂੰ ਦਿਖਾ ਦਈਏ ਕਿ ਇਹ ਸਾਈਟ ਦੇ ਉੱਤੇ ਕੰਮ ਕਰ ਰਹੇ ਸੀ। ਤੇ ਅੱਜ ਲਈ ਜਿਹੜਾ ਇੰਨਾ ਹੀ, ਸੁਰੱਖਿਅਤਾ ਜਿਹਦੇ ਮੱਦੇਨਜ਼ਰ ਅਸੀਂ ਤੁਹਾਨੂੰ ਇਹ ਵੀਡੀਓ ਬਣਾਈ ਆ, ਤੇ ਹੋ ਸਕਦਾ ਕਿ ਤੁਸੀਂ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋਗੇ ਤਾਂ ਕਿ ਕਿਸੇ ਵੀ ਬਿਜਲੀ ਮੁਲਾਜ਼ਮ ਦੀ ਜਿਹੜੀ ਆ ਉਹ ਅਜਾਈਂ ਮੌਤ ਨਾ ਜਾਵੇ ਜਾਂ ਉਹ ਗੰਭੀਰ ਜ਼ਖਮੀ ਨਾ ਹੋਵੇ ਤੇ ਉਸ ਦੇ ਪਰਿਵਾਰ ਦੇ ਵਿੱਚ ਦਲਿੱਦਰਤਾ ਨਾ ਫੈਲੇ। ਜਾਗ੍ਰਿਤੀ ਲਈ ਇਹ ਦੂਜੀ ਤੀਜੀ ਵੀਡੀਓ ਬਣਾ ਰਹੇ ਹਾਂ, ਤੇ ਪਸੰਦ ਲੱਗੇ ਤਾਂ ਜਿਹੜਾ ਚੈਨਲ ਵੀ ਆ ਉਸ ਨੂੰ ਵੀ ਫੋਲੋ ਤੇ ਸਬਸਕ੍ਰਾਈਬ ਕਰੋ YouTube ਤੇ ਜਾ ਕੇ, Facebook ਤੇ ਉਹਨੂੰ ਜਾ ਕੇ ਫੋਲੋ ਤੇ ਲਾਈਕ ਵੀ ਕਰੋ। ਸੋ ਅੱਜ ਦੇ ਲਈ ਇੰਨਾ ਹੀ। ਤੁਹਾਡਾ ਆਪਣਾ ਗੁਰਪ੍ਰੀਤ ਸਿੰਘ ਮਹਿਦੂਦਾਂ, ਧੰਨਵਾਦ।